ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਵੀਰੇ ਸਭ ਦੇ? ਵਧੀਆ ਸਾਰੇ? ਲਓ ਜੀ, ਅੱਜ ਹੈਗਾ ਵੀਰੇ ਚੌਥਾ ਦਿਨ ਤੇ ਅੱਜ ਆਪਾਂ ਛੱਡਦੇ ਹਾਂ ਕਬੂਤਰਾਂ ਨੂੰ। ਆਹ ਆਪਣੀ ਕਬੂਤਰੀ ਆ ਤੇ ਆਹ ਆਪਣਾ ਕਾਲਾ ਕਬੂਤਰ ਆ। ਤੇ ਵੀਰੇ ਆਹ ਬੱਚੇ ਆ ਇਹਨਾਂ ਦੇ ਵਿੱਚੋਂ ਵੀਰੇ ਅੱਜ ਦੋ ਛੱਡਾਂਗੇ, ਇੱਕ ਨਹੀਂ ਛੱਡਦੇ ਟੂਸੇ ਵਾਲਾ, ਉਹਨੂੰ ਥੋੜ੍ਹਾ ਜਿਹਾ ਲੇਟ ਛੱਡਾਂਗੇ ਵੀਰੇ, ਉਹ ਫਿਰ ਉਹਨੂੰ ਲਾ ਲਾਂਗੇ। ਤੇ ਚਾਰ ਛੱਡਦੇ ਹਾਂ, ਦੋ ਬੱਚੇ, ਇੱਕ ਕਾਲਾ ਕਬੂਤਰ ਤੇ ਇੱਕ ਆਪਣੀ ਕਬੂਤਰੀ ਆਹ ਵਾਲੀ। ਇਹ ਆਪਾਂ ਵੀਰੇ ਛੱਡਦੇ ਹਾਂ ਚਾਰਾਂ ਨੂੰ। ਤੇ ਟਾਈਮ ਆ ਵੀਰੇ ਅੱਜ 9 ਵਜੇ ਦਾ। ਚਲੋ ਛੱਡਦੇ ਹਾਂ ਵੀਰੇ, ਫਿਰ ਦਿਖਾਉਂਦੇ ਹਾਂ। ਹਾਂਜੀ ਵੀਰੇ, ਆਪਾਂ ਛੱਡਦੇ ਸੀਗੇ ਕਬੂਤਰ ਤੇ ਆ ਵੀਰੇ ਕਾਲਾ ਕਬੂਤਰ ਤੇ ਚਿੱਟੀ ਆਪਣੀ ਕਬੂਤਰੀ ਆ ਜਾਂਦੇ ਨੇ ਵੀਰੇ ਦੋ ਆਪਣੇ। ਆ ਆਉਂਦੇ ਨੇ ਦੋ ਤੇ ਦੋ ਵੀਰੇ ਦੋਨੇ ਬੱਚੇ ਆ ਜਾਂਦੇ ਨੇ, ਝਾਲਰ ਵਾਲਾ ਤੇ ਕੱਛਾ ਟੌਰੀ ਵਾਲਾ ਤੇ ਝਾਲਰ ਟੌਰੀ ਵਾਲਾ, ਇਹ ਦੋ ਆ ਜਾਂਦੇ ਨੇ ਵੀਰੇ। ਤੇ ਦੂਜੇ ਆਪਣੇ ਆ ਸੀਗੇ ਦੋਨੇ। ਅੱਜ ਛੱਡੇ ਨੇ ਵੀਰੇ ਆਪਣੇ 9 ਵਜੇ ਤੇ ਦੇਖਦੇ ਅੱਜ ਕਿੰਨਾ ਕੁ ਉੱਡਦੇ ਨੇ, ਫੇਰ ਤੁਹਾਨੂੰ ਵੀਰੇ ਦਿਖਾਉਣੇ ਆ।
ਹਾਂਜੀ ਮਿੱਤਰੋ, ਲਓ ਜੀ, 1 ਵਜੇ ਦਾ ਹੋ ਗਿਆ ਟਾਈਮ ਤੇ ਆਪਣੇ ਕਬੂਤਰ ਉੱਡ ਰਹੇ ਨੇ ਜਿਹੜੇ ਆਪਾਂ ਛੱਡੇ ਸੀਗੇ। ਤੇ ਹੁਣ ਨਾਲ ਆਪਾਂ ਟੂਸੇ ਵਾਲਾ ਬੱਚਾ ਛੱਡਣ ਲੱਗੇ ਆ। ਕੱਲ੍ਹ ਇਹ ਬਹਿ ਕੇ ਆਇਆ ਸੀਗਾ ਤੇ ਅੱਜ ਦੇਖਦੇ ਆ ਜੇ ਆਉਂਦਾ ਸਿੱਧਾ, ਤਾਂ ਹੀ ਲੇਟ ਛੱਡਿਆ ਅੱਜ। ਆ ਛੱਡਦੇ ਆ ਵੀਰੇ ਆਪਾਂ ਟੂਸੇ ਵਾਲਾ। ਇਹ ਵੀ ਆਪਾਂ ਛੱਡਤਾ ਤੇ ਚਾਰ ਸੋਹਾ ਛੱਡੇ ਹੋਏ ਨੇ, ਚਾਰ, ਦੋ ਬੱਚੇ, ਇੱਕ ਕਬੂਤਰ, ਇੱਕ ਕਬੂਤਰੀ, ਤੇ ਉਹ ਵੀ ਉੱਡ ਰਹੇ ਨੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਆ ਜਾਂਦੀ ਆਪਣੀ ਕਬੂਤਰੀ, ਇਹਦੇ ਅੱਜ ਰੰਗ ਲਾ ਦਾਂਗੇ ਵੀਰੇ। ਆ ਜਾਂਦੀ ਆ ਕਬੂਤਰੀ ਤੇ ਆ ਆਪਣੇ ਉਧਰੋਂ ਛੱਡੇ ਹੋਏ ਨੇ ਕੁਛ ਕਬੂਤਰ। ਤੇ ਆ ਕਬੂਤਰੀ ਦੇ ਨਾਲ ਬਾਈ ਕਾਲਾ ਫਿਰਦਾ ਆਪਣਾ। ਤੇ ਇੱਕ ਇਹ ਆ ਬੱਚਾ ਉੱਚਾ ਝਾਲਰ ਵਾਲਾ ਤੇ ਦੂਜਾ, ਇਹ ਥੋੜ੍ਹੇ ਜਿਹੇ ਉੱਚੇ ਨੇ ਵੀਰੇ। ਆਹ ਆਪਣਾ ਕੱਛਾਂ ਵਾਲਾ ਬੱਚਾ ਜਾਂਦਾ ਵੀਰੇ, ਆਹ ਆਪਣਾ ਕੱਛਾਂ ਵਾਲਾ ਬੱਚਾ ਜਾਂਦਾ। ਤੇ ਕੁਛ ਕਬੂਤਰ ਉਧਰੋਂ ਛੱਡੇ ਹੋਏ ਨੇ, ਉਹ ਵੀ ਫਿਰਦੇ ਨੇ। ਆਹ ਆਪਣਾ ਉਧਰਲਾ ਕਬੂਤਰ ਆ, ਲਾਲ ਕੱਛਾਂ ਕਾਲੀ ਟੌਰੀ ਵਾਲਾ।
ਤੇ ਆਹ ਫਿਰਦਾ ਇੱਕ, ਇਹ ਕਬੂਤਰੀ ਆ ਕਾਲੇ ਟੂਸਿਆਂ ਵਾਲੀ। ਤੇ ਕੁਛ ਆ ਉੱਤੇ ਫਿਰਦੇ, ਝਾਲਰ ਵਾਲਾ ਬੱਚਾ ਆ ਫਿਰਦਾ ਉੱਚਾ। ਤੇ ਦੇਖਦੇ ਆ ਬਾਈ ਕਿੰਨਾ ਕੁ ਉੱਡਦੇ ਨੇ ਹੁਣ। ਆਹ ਆਪਣਾ ਕੱਛਾਂ ਵਾਲਾ ਕਬੂਤਰ ਆ, ਲਾਲ ਕੱਛਾਂ ਕਾਲੀ ਟੌਰੀ ਵਾਲਾ। ਆਹ ਬੱਚਾ ਜਾਂਦਾ ਕਾਲੀਆਂ ਕੱਛਾਂ ਲਾਲ ਟੌਰੀ ਵਾਲਾ। ਆਹ ਕਾਲਾ। ਦੇਖਦੇ ਆ ਵੀਰੇ ਕਿੰਨਾ ਕੁ ਉੱਡਦੇ ਨੇ ਹੁਣ ਇਹ, ਫੇਰ ਦਿਖਾਉਂਦੇ ਆ ਤੁਹਾਨੂੰ। ਮੌਸਮ ਅੱਜ ਬਹੁਤ ਵਧੀਆ, ਧੁੱਪ ਨਿਕਲੀ ਹੋਈ ਆ ਬਾਈ, ਹਵਾ ਵੀ ਚੱਲ ਰਹੀ ਆ ਨਾਲ ਥੋੜ੍ਹੀ ਥੋੜ੍ਹੀ। ਮੌਸਮ ਅੱਜ ਵਧੀਆ। ਆਹ ਫਿਰਦੇ ਨੇ ਬਾਈ ਬੱਚੇ ਵੀ ਵੀਰੇ ਆਪਣੇ ਵਧੀਆ ਚੱਲ ਪਏ, ਵਧੀਆ ਉੱਡਣ ਲੱਗ ਗਏ ਬੱਚੇ ਵੀ। ਤੇ ਦੇਖਦੇ ਆ ਹੁਣ ਵੀਰੇ ਬੱਚਿਆਂ ਨੂੰ ਵੀ ਖੁਰਾਕ ਸ਼ੁਰੂ ਕਰਦੇ ਆ। ਨਾਲ ਕਬੂਤਰ ਉੱਡ ਰਹੇ ਨੇ ਆਪਣੇ। ਚਲੋ ਫਿਰ ਵੀਰੇ ਦਿਖਾਉਂਦੇ ਆ। ਹਾਂਜੀ ਮਿੱਤਰੋ, ਲਓ ਜੀ ਟਾਈਮ ਹੋ ਗਿਆ ਬਾਈ, 3 ਵੱਜ ਗਏ। ਤੇ ਕਬੂਤਰ ਵੀਰੇ ਆਪਣੇ ਉੱਡ ਰਹੇ ਨੇ, ਬੱਚੇ ਵੀ ਉੱਡਦੇ ਨੇ ਤੇ ਕਬੂਤਰੀ ਵੀ ਉੱਡਦੀ ਆ, ਕਬੂਤਰ ਵੀ ਉੱਡ ਰਿਹਾ। ਤੇ ਬਾਈ ਜਿਹੜਾ ਆਪਾਂ ਬਾਅਦ ਚ ਛੱਡਿਆ ਸੀਗਾ ਟੂਸਿਆਂ ਵਾਲਾ, ਉਹ ਵੀ ਉੱਡ ਰਿਹਾ। ਤੇ ਪੰਜੇ ਉੱਡ ਰਹੇ ਨੇ। ਤੇ ਜਿਹੜੇ ਆਪਾਂ ਉੱਧਰ ਵਿਹੜੇ ਚੋਂ ਛੱਡਦੇ ਹੁੰਦੇ ਆ, ਉਹ ਬਾਈ ਬਹਿ ਗਏ। ਤੇ ਆਹ ਹਜੇ ਫਿਰਦੇ ਨੇ, ਤੁਹਾਨੂੰ ਦਿਖਾਉਂਦੇ ਆ। ਆਹ ਬਾਈ ਆਪਣੀ ਕਬੂਤਰੀ ਜਾਂਦੀ ਆ ਚਿੱਟੀ, ਆਹ ਜਾਂਦੀ ਆ ਬਾਈ ਚਿੱਟੀ ਕਬੂਤਰੀ ਆਪਣੀ। ਤੇ ਇੱਥੇ ਆਹ ਕਾਲਾ ਆ ਗਿਆ ਵੀਰੇ ਆਪਣਾ, ਆਹ ਕਾਲਾ ਫਿਰਦਾ। ਤੇ ਆਹ ਉੱਤੀ ਵੀਰੇ ਝਾਲਰ ਵਾਲਾ ਬੱਚਾ ਇਹਨਾਂ ਦੇ ਆਹ ਫਿਰਦਾ, ਆਹ ਝਾਲਰ ਟੌਰੀ ਵਾਲਾ ਬੱਚਾ। ਤੇ ਆਹ ਬਾਈ ਕੱਛਾਂ ਵਾਲਾ ਫਿਰਦਾ ਇੱਥੇ, ਉਹ ਫਿਰਦਾ। ਆਹ ਕੱਛਾਂ ਵਾਲਾ ਬੱਚਾ ਫਿਰਦਾ, ਕੱਛਾਂ ਤੇ ਟੌਰੀ ਵਾਲਾ। ਆਹ ਕਬੂਤਰੀ ਆ ਗਈ ਇਹਦੇ ਨਾਲ। ਤੇ ਆਹ ਬਾਈ ਟੂਸਿਆਂ ਵਾਲਾ ਫਿਰਦਾ, ਜਿਹੜਾ ਆਪਾਂ ਬਾਅਦ 'ਚ ਛੱਡਿਆ, 1 ਵਜੇ ਛੱਡਿਆ ਜਿਹੜਾ ਟੂਸੇ ਟੌਰੀ ਵਾਲਾ। ਦੇਖਦੇ ਹਾਂ ਬਾਈ ਜੇ ਅੱਜ ਸਿੱਧਾ ਆ ਜਾਵੇ, ਅੱਜ ਲਾਵਾਂਗੇ ਇਹਨਾਂ ਨੂੰ। ਬਸ 3 ਵੱਜ ਗਏ ਬਾਈ, ਹੁਣ ਆਪਾਂ ਲਾਹੁਣ ਦੀ ਕੋਸ਼ਿਸ਼ ਕਰਦੇ ਹਾਂ। ਵੈਸੇ ਤਾਂ ਸਿਆਣੇ ਨੇ, ਆ ਜਾਣਗੇ ਬਾਈ, ਟਾਂਗੇ ਤੇ ਆਪਾਂ ਪੱਕੇ ਕੀਤੇ ਹੋਏ ਨੇ। ਤੇ ਮੇਨ ਆਪਾਂ ਨੂੰ ਆਏ ਆ ਵੀ ਜਿਹੜਾ ਆਪਣਾ ਕੋਠੀ ਤੇ ਬਹਿੰਦਾ ਵੀ ਉਹ ਆ ਕੇ ਬਹਿ ਜਾਵੇ ਸਿੱਧਾ।
ਦੇਖਦੇ ਆਂ ਬਾਈ ਹੁਣ ਜੇ ਬਹਿੰਦੇ ਨੇ, ਫਿਰ ਦਿਖਾਉਂਦੇ ਆ ਵੀਰੇ ਤੁਹਾਨੂੰ। ਬੱਚੇ ਵੀ ਅੱਜ ਆਪਣੇ ਵਧੀਆ ਉੱਡੇ ਨੇ। ਬੱਚੇ ਅੱਜ ਬਹੁਤ ਸੋਹਣਾ ਉੱਡ ਰਹੇ ਨੇ, ਕਬੂਤਰਾਂ ਦੇ ਬਰਾਬਰ ਹੀ ਹੋ ਗਏ ਵੀਰੇ। ਕੱਲ੍ਹ ਤੋਂ ਬੱਚਿਆਂ ਦੀ ਖੁਰਾਕ ਵੀ ਸ਼ੁਰੂ ਕਰਾਂਗੇ ਬਾਈ। ਤੇ ਕਬੂਤਰਾਂ ਨੂੰ ਹੁਣ ਬੰਦੀ ਪਾ ਕੇ ਛੱਡਣ ਲੱਗ ਜਾਂਗੇ ਆਪਾਂ, ਕਬੂਤਰ ਔਰ ਕਬੂਤਰੀ ਨੂੰ। ਹੁਣ ਬਾਈ ਵਧੀਆ ਉੱਡ ਗਏ, ਲਗਾਤਾਰ ਉਡਾਰੀਆਂ ਇਹਨਾਂ ਦੀ ਹੁਣ ਬੰਦ ਕਰਾਂਗੇ ਆਪਾਂ ਤੇ ਬੰਦੀ ਪਾ ਕੇ ਛੱਡਣ ਲੱਗ ਜਾਂਗੇ। ਚਲੋ ਵੀਰੇ, ਦੇਖਦੇ ਹਾਂ ਹੁਣ ਜਦ ਆ ਕੇ ਬਹਿ ਗਏ ਫਿਰ ਦਿਖਾਉਂਦੇ ਆ ਤੁਹਾਨੂੰ। ਹੁਣ ਲਾਉਂਦੇ ਆ ਕਬੂਤਰ ਬੰਨ੍ਹ ਕੇ ਆਪਾਂ, ਫਿਰ ਦਿਖਾਉਂਦੇ ਆ ਵੀਰੇ। ਆ ਲਓ ਜੀ, ਕਾਲਾ ਆ ਕੇ ਬਹਿ ਗਿਆ ਸੀਗਾ ਆਪਣਾ, ਇਹ 3 ਵਜੇ ਬਹਿ ਗਿਆ ਸੀਗਾ। ਵੀਡੀਓ ਬਣਾਉਂਦੇ ਬਣਾਉਂਦੇ ਬਸ ਵੀਰੇ ਜਦ 1-2 ਮਿੰਟ ਬਾਅਦ ਬਹਿ ਗਿਆ ਸੀਗਾ ਇਹ। ਆਪਾਂ ਕਬੂਤਰ ਬੰਨ੍ਹ ਲਿਆ ਸੀਗਾ ਛਤਰੀ ਤੇ, ਇਹ ਬਹਿ ਗਿਆ ਸੀਗਾ। ਦੇਖੋ ਕੰਡੀਸ਼ਨ ਕਬੂਤਰ ਦੀ। ਬਾਕੀ ਅਜੇ ਉੜਦੇ ਨੇ ਤੇ ਉਹ ਵੀ ਵੀਰੇ ਲਾਉਂਦੇ ਆ, ਫਿਰ ਤੁਹਾਨੂੰ ਉਹ ਵੀ ਦਿਖਾਉਂਦੇ ਆ। ਕਾਲਾ ਬਣਾ ਗਿਆ ਸੀ ਅੱਜ, 9 ਵਜੇ ਛੱਡੇ ਸੀਗੇ ਬਾਈ। ਆਹ ਲਓ ਜੀ, ਆਪਣੀ ਕਬੂਤਰੀ ਵੀ ਵੀਰੇ ਆ ਗਈ ਸੀ। ਕਬੂਤਰ ਤੋਂ 10 ਮਿੰਟ ਬਾਅਦ ਫਿਰ ਇਹ ਵੀ ਬਹਿ ਗਈ। ਦੇਖੋ, ਅੱਜ ਆਪਾਂ ਬਈ ਛਤਰੀ ਤੇ ਲਾਈ ਹੈ ਇਹ, ਤੇ ਅੱਗੇ ਜਾਲ ਤੇ ਬਹਿੰਦੀ ਸੀ, ਅੱਜ ਆਪਾਂ ਛਤਰੀ ਤੇ ਬਿਠਾ ਲਈ ਇਹ। ਦੇਖੋ ਕਬੂਤਰੀ ਕੰਡੀਸ਼ਨ। ਤੇ ਬੱਚੇ ਆਪਣੇ ਵੀਰੇ ਉੱਡ ਰਹੇ ਨੇ ਤੇ ਉਹ ਵੀ ਲਾਉਣੇ ਆ, ਫਿਰ ਤੁਹਾਨੂੰ ਉਹ ਵੀ ਦਿਖਾਉਣੇ ਆ ਵੀਰੇ। ਇਹ ਆਪਣੀ ਕਬੂਤਰੀ ਆ ਗਈ। ਆਹ ਲਓ ਜੀ, ਆਪਣਾ ਕੱਛਾਂ ਟੌਰੀ ਵਾਲਾ ਬੱਚਾ ਵੀ ਆ ਕੇ ਬਹਿ ਗਿਆ ਸੀਗਾ ਬਾਈ। ਇਹ 5 ਮਿੰਟ ਬਾਅਦ ਬੈਠਿਆ ਕਬੂਤਰੀ ਤੋਂ ਨਾਲੋਂ। ਦੇਖੋ ਬਾਈ, ਇਹ ਵੀ ਆਪਣਾ ਆ ਗਿਆ ਸੀ ਤੇ ਦੋ ਆਪਣੇ ਉੱਡ ਰਹੇ ਨੇ। ਇੱਕ ਜਿਹੜਾ ਆਪਾਂ ਬਾਅਦ 'ਚ ਕੱਢਿਆ ਸੀਗਾ ਟੂਸੇ ਟੌਰੀ ਵਾਲਾ ਤੇ ਆਪਣਾ ਝਾਲਰ ਟੌਰੀ ਵਾਲਾ, ਉਹ ਦੋ ਵੀਰੇ ਹਜੇ ਉੱਡ ਰਹੇ ਨੇ। ਤੇ ਆਹ ਆਪਣਾ ਬੱਚਾ ਵੀਰੇ ਆ ਕੇ ਬਹਿ ਗਿਆ ਸੀਗਾ। ਦੇਖੋ, ਚਲੋ ਹੁਣ ਬਾਈ ਉਹਨਾਂ ਨੂੰ ਲਾਉਂਦੇ ਆ ਦੂਜਿਆਂ ਨੂੰ, ਫਿਰ ਦਿਖਾਉਂਦੇ ਆ ਤੁਹਾਨੂੰ। ਹਾਂਜੀ ਮਿੱਤਰੋ, ਲਓ ਜੀ, ਆਪਣਾ ਝਾਲਰ ਟੌਰੀ ਵਾਲਾ ਬੱਚਾ ਵੀ ਆ ਕੇ ਬਹਿ ਗਿਆ। ਇਹ ਬਾਈ ਬੈਠਿਆ ਆਪਣਾ 4 ਵਜੇ। ਦੇਖੋ, ਕਰੋ ਚੈੱਕ, 4 ਵਜੇ ਵੀਰੇ ਬੈਠਿਆ ਇਹ। ਇਹ ਅੱਜ ਬਹੁਤ ਚੰਗਾ ਉੱਡਿਆ। ਅੱਧਾ ਘੰਟਾ ਬਾਈ ਇਹਨੂੰ ਲਾਇਆ ਤਾਂ ਇਹ ਬੈਠਿਆ ਬਾਈ, ਨਹੀਂ ਇਹ ਹੋਰ ਵੀ ਉੱਡ ਜਾਂਦਾ। ਅੱਧੇ ਘੰਟੇ ਦਾ ਬਾਈ ਇਹਨੂੰ ਲਾਉਣਾ ਮੈਂ ਤੇ ਫੇਰ ਆ ਕੇ ਇਹ ਬੈਠਿਆ। ਦੇਖੋ ਬਾਈ, ਇਹ ਉਹ ਕੱਛਾਂ ਵਾਲੇ ਦਾ ਭਰਾ ਵੀਰੇ। ਤੇ ਇੱਕ ਬੱਚਾ ਜਿਹੜਾ ਆਪਣਾ ਕੋਠੀ ਤੇ ਬਹਿੰਦਾ, ਉਹ ਥੋੜ੍ਹਾ ਜਿਹਾ ਲੇਟ ਛੱਡਿਆ ਸੀ, 1 ਵਜੇ ਛੱਡਿਆ ਸੀ, ਉਹ ਹਜੇ ਉੱਡਦਾ ਤੇ ਉਹਨੂੰ ਵੀ ਲਾਉਂਦੇ ਆ ਵੀਰੇ ਆਪਾਂ। ਆਹ ਦੇਖੋ, ਅੱਜ ਬਹੁਤ ਚੰਗਾ ਉੱਡਿਆ ਬਾਈ, ਚੌਥੀ ਉਡਾਈ ਆ ਵੀਰੇ ਬੱਚੇ ਦੀ। ਤੇ ਦੇਖਦੇ ਆ ਬਾਈ ਬਾਕੀ ਕੀ ਬਣਦਾ।
ਹਾਂਜੀ ਮਿੱਤਰੋ, ਲਓ ਜੀ ਆਪਣਾ ਤੀਜਾ ਬੱਚਾ ਵੀ ਆ ਗਿਆ ਸੀਗਾ ਬਾਈ। ਇਹ ਬੈਠਾ ਵੀਰੇ 5 ਵਜੇ, 1 ਵਜੇ ਆਪਾਂ ਛੱਡਿਆ ਸੀਗਾ ਤੇ 5 ਵਜੇ ਵੀਰੇ ਬੈਠਿਆ। ਇਹ ਅੱਜ ਸਿੱਧੇ ਹੀ ਬਹਿ ਗਿਆ। ਕੋਠੀ ਤੇ ਜਾ ਤਾਂ ਰਿਹਾ ਸੀਗਾ ਪਰ ਬੈਠੇ ਨਹੀਂ ਹੈਗਾ ਬਾਈ। ਇਹ ਆਪਣਾ ਅੱਜ ਸਿੱਧੇ ਹੀ ਬਹਿ ਗਿਆ। ਦੇਖੋ ਤਾਂ ਇਹ ਵੀ ਅੱਜ ਵੀਰੇ ਚੰਗਾ ਉੱਡਿਆ, 4 ਘੰਟੇ ਉੱਡਿਆ ਇਹ ਵੀ। ਇਹ ਵੀ ਬਹੁਤ ਚੰਗਾ ਉੱਡਿਆ ਅੱਜ। ਤੇ ਦੇਖਦੇ ਹਾਂ ਫਿਰ ਬਾਈ ਇਹਦੀਆਂ ਅੱਗੇ ਉਡਾਰੀਆਂ ਕਰਾ ਕੇ ਵੀ ਕਿਵੇਂ ਕੀ ਰਿਜ਼ਲਟ ਦਿੰਦਾ ਇਹ, ਦੇਖਦੇ ਹਾਂ ਫਿਰ। ਤੇ ਆਪਾਂ ਬਾਈ ਬਲੌਗ ਦਾ ਕਰਦੇ ਹਾਂ ਉਰੇ ਐਂਡ। ਤੇ ਅੱਜ ਦੀ ਤੁਹਾਨੂੰ ਉਡਾਈਆਂ ਸਾਰੀਆਂ ਦਿਖਾਤੀਆਂ ਬਾਈ। ਤੇ ਸਾਰੇ ਵੀਰ ਆਪਣਾ ਚੈਨਲ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ ਬਾਈ ਤੁਹਾਡਾ ਧੰਨਵਾਦ।